ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਰਣਜੀਤ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਮੱਝਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ, ਕਿਰਪਾ ਤੁਹਾਡੀ। ਹੋਰ ਸੁਣਾਓ?
ਚਲੋ ਵਧੀਆ ਚਾਹੀਦਾ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਉਦਣ ਵਾਲਾ ਵੇਖਿਆ ਵੀਰ ਜੀ, ਵੇਖ ਗਿਆ ਉਦਣ ਵਾਲਾ ਵੇਖ ਗਿਆ।
ਠੀਕ ਆ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਢਡਿਆਲਾ ਨੱਤ, ਪੱਤੀ ਮਿਰਜੋ ਵਾਲੀ, ਧੀਰਾਂ ਦੇ ਲਾਗੇ, ਨਵੇਂ ਬਾਈਪਾਸ ਦੇ ਨਾਲ ਹੀ, ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੰਬਰ ਮੇਰਾ 9855094190।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਮੱਝਾਂ ਲੈ ਆਂਤੀਆਂ, ਅੱਗੇ ਤੇ ਕਦੀ ਮੱਝ ਪਾਈ ਨਹੀਂ।
ਮੱਝਾਂ ਐਰਕਾਂ ਐਵੇਂ ਹੀ ਨਾ ਸ਼ੌਂਕ ਜਿਹਾ ਹੀ ਜਾਗ ਪਿਆ ਹਰਪ੍ਰੀਤ ਭਾਜੀ। ਤੁਹਾਨੂੰ ਪਤਾ ਪੌਦਾ ਨੂੰ ਮੈਂ ਗਾਈਆਂ ਦੀ ਹੁੰਦਾ ਤੇ ਪਤਾ ਨਹੀਂ ਐਰਕਾਂ ਹੁਣ ਐਰਕਾਂ ਜੂਆ ਹੀ ਚਾਹੇ ਦੇ ਜਾਣਗੇ ਚਾਹੇ ਲੈ ਜਾਣਗੇ।
ਅੱਛਾ ਅੱਛਾ, ਅੱਗੇ ਤੇ ਸਾਰੀਆਂ ਹੀ ਲੱਖੋਂ ਅੰਦਰ 50,000 ਦੇ ਅੰਦਰ ਹੋ ਜਾਂਦੀਆਂ ਸੀ, ਅੱਜ ਤਾਂ ਇਕੱਲੀ ਵੀ ਲੱਖ ਤੋਂ ਟਪਾਓਗੇ ਜਾਪਦਾ।
ਟੱਪ ਜਾਣੀ ਹਰਪ੍ਰੀਤ ਭਾਜੀ, ਮੈਂ ਬੜੀ ਵੱਡੀ।
ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਸੂਆ ਕਿੰਨਵਾਂ ਜੀ ਇਹਦਾ?
ਹਰਪ੍ਰੀਤ ਭਾਜੀ ਪਹਿਲਣ ਆ, ਮੂੰਹੋਂ ਚਾਰ ਦੰਦ ਆ।
ਅੱਛਾ, ਚੈੱਕ ਕੀਤੇ ਦੰਦ?
ਹਾਂਜੀ ਭਾਜੀ,
ਠੀਕ ਆ।
ਚੈੱਕ ਕਰ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ 10 ਕੁ ਦਿਨ ਹੋ ਗਏ।
10 ਦਿਨ ਹੋ ਗਏ ਆ।
ਹਾਂਜੀ। ਮਗਰ ਕੱਟਾ, ਕੱਟਾ ਜੀ।
ਬੱਚਾ ਕੀ ਮਗਰ?
ਆਹ ਪਹਿਲਾਂ ਕੈਮਰਾ।
ਕਿਹੜਾ? ਆਹ ਵਾਲਾ ਕੱਟਾ ਜੀ ਇਹਦਾ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਹਰਪ੍ਰੀਤ ਭਾਜੀ 8 ਦੇ ਲਗਭਗ ਹੈਗਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਹਾਂ, ਲੀਟਰ ਵਾਲਾ ਪੱਕਾ, ਲੀਟਰ ਪੱਕਾ ਜਿਹੜਾ ਦੁੱਧ 9-10 ਕਿਲੋ ਕਰੂਗੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਚਲੋ ਫਿਰ ਤੋਰੋ।
ਹਾਂਜੀ।
9-10 ਲੀਟਰ ਦੇ ਕਰੀਬ ਦੁੱਧ ਜਿਹੜਾ ਕੱਢੀ ਜਾਊਗੀ। ਪਹਿਲਾ ਸੂਆ ਜਿਹੜਾ ਇਹ ਸੂਈ ਆ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ ਆ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਹੀ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਚਲੋ ਬੰਦ ਹੋ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਹਰਪ੍ਰੀਤ ਭਾਜੀ ਮੈਂ ਤੁਹਾਨੂੰ ਦੱਸਣ ਡਿਆ ਵੀ ਮਈਆਂ ਮੈਂ ਅੱਗੇ ਵੀ ਘੱਟ ਲੈਂਦਾ ਹੁੰਦਾ ਤੇ ਮਈਆਂ ਲਈਆਂ ਵੀ ਐਰਕਾਂ ਪਹਿਲੀ ਵਾਰੀ।
ਠੀਕ ਆ,
ਅੱਗੇ ਵੀ ਮਈਆਂ ਸਿਆਲ 'ਚ ਤੁਹਾਨੂੰ ਪਤਾ ਇੱਕ ਅੱਧੀ ਪਾਉਂਦਾ ਰਿਹਾ।
ਇੱਕ ਪਾਈ ਸੀ ਮੱਝ ਪਹਿਲਾਂ ਬਸ,
ਆਹੋ, ਤੇ ਲਈ ਆ ਪਤਾ ਹੁਣ ਮੈਂ ਉੱਚੀ ਲੈ ਲਈ ਹੈ ਕਿ ਸਸਤੀ ਸਸਤੀ ਲੈ ਲਈ, ਇਹ ਨਹੀਂ ਜੇ ਮੈਨੂੰ ਪਤਾ ਹੁਣ।
ਇਹ ਤੇ ਹੁਣ ਬਾਅਦ ਚੋਂ ਹੀ ਪਤਾ ਲੱਗੂਗਾ।
ਉਹਦੇ ਦਾਹ 'ਚ ਗਾਹਕਾਂ 'ਤੇ ਡਿਪੈਂਡ ਆ।
ਠੀਕ ਆ।
ਵੇਚਣ ਨੂੰ ਤਾਂ ਭਾਜੀ ਹੱਟ ਮੈਂ ਮੁੱਲ ਕਰਦਾ 65,000 ਰੁਪਈਆ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ। ਗਾੜੀ ਤੁਸੀਂ ਦੱਸ,
64 ਦੀ ਦੇ ਦਈਏ?
63,000 ਦੀ ਦੇ ਦਈਏ, ਇਹ 'ਚ ਕੋਈ ਛੋਟ ਨਹੀਂ, 100 ਰੁਪਈਆ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਤੇ ਗਾੜੀ ਗਾਹਕ ਕੋਈ ਫੋਨ ਲਾ ਲੇ, ਮਾਣ ਤਾਣ ਪੂਰਾ ਕਰਾਂਗੇ ਉਸ ਹਿਸਾਬ ਨਾਲ ਰੇਟ।
ਚਲੋ ਬਾਕੀ ਕੋਈ ਫੋਨ ਲਾਵੇ, ਕੋਈ ਗੱਲ। ਅੱਛਾ, ਜਿਹੜੇ ਹਿਸਾਬ ਨਾਲ ਝੋਟੀ ਉਸ ਹਿਸਾਬ ਨਾਲ ਕੋਈ ਫੋਨ ਮੁੱਲ ਲਾ ਲੇ ਹਨਾ ਕੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਗੱਭਣ ਜੇ?
ਹਰਪ੍ਰੀਤ ਭਾਈ ਇਹ ਗੱਭਣ ਆ, ਕੁਝ ਲੈ ਜੂਗੀ 10 ਦਿਨ।
ਠੀਕ ਆ, 10 ਦਿਨ ਖੜਦੀ ਹੈ ਜੀ। ਤੇ ਆਹ ਦੇਖ ਸਕਦੇ ਜੇ ਮਿਲਕ ਵੇਨ ਤੇ ਥਣ ਵੀ ਇਹਦੇ ਦੇਖ ਸਕਦੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਈ ਉਹ ਤੇ ਆਖੀ ਜਾਂਦੇ ਘਰ ਵਾਲੇ ਦੇ 14-15 ਕਿਲੋ ਆਖੀ ਜਾਂਦੇ, ਤੇ 12-13 ਕਿਲੋ ਹੀ ਦੇਈ ਜਾਏ ਬੜਾ।
ਅੱਛਾ, ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਖੋਲੋ ਫਿਰ ਤੋਰ ਦਈਏ।
ਤੇ ਸੂਏ ਦੂਜੇ ਜੇ। ਹਾਂਜੀ ਹਾਂਜੀ।
ਅੱਛਾ, ਦੂਸਰਾ ਵਾ।
ਬਾਕੀ ਧੱਕ ਹਵਾਨੇ ਦੀ ਗਾਂਹ ਨੂੰ ਰੱਖਦੀ ਆ।
ਆ ਗਾਂਹ ਨੂੰ ਥੋੜੀ ਤੱਕ ਗਾਂਹ ਨੂੰ।
ਤੇ ਉਤਰਾ ਇਹ ਵੀ ਚਲੋ ਸਾਂਭੀ ਸੁੰਭੀ ਚੰਗੀ ਆ। ਹਾਂ, ਦੇਖ ਸਕਦੇ ਪਿੱਠ ਪੁੜੇ ਦਾ ਵੀ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ।
ਟੈਟ ਕਰਦੇ, ਟੈਟ ਕਰਦੇ, ਟੈਟ ਕਰਦੇ, ਉਹਨੂੰ ਮਾਰ ਲਈ। ਅਭੀ ਭਾਈ ਬਣੂਗੀ ਅਜੇ।
ਆਹ ਦੇਖ ਸਕਦੇ, ਅਜੇ ਤਿਆਰ ਹੋਣੀ ਆ ਚੰਗੀ।
ਹਾਂ ਵੇਖੋ, ਆਹ ਜੇ ਤਿਆਰ ਹੋਣਾ, ਇਹ ਢਿੱਲਾਂ ਹੈਗੀਆਂ ਮੈਂ।
ਤੇ ਇਹਦਾ ਫਿਰ ਮੁੱਲ?
ਹਰਪੀ ਭਾਈ ਮੁੱਲ ਕਰਨ ਨੂੰ ਤੇ ਮੈਂ ਤਾਂ ਤੁਹਾਨੂੰ ਅੱਗੇ ਵੀ ਦੱਸਣ ਡਿਆ ਵੀ ਮੈਨੂੰ ਕੋਈ ਸਮਝ ਨਹੀਂ ਆ।
ਅੱਛਾ।
ਮੈਂ ਤਾਂ ਨਾ ਲੱਖ ਦੀ ਵਿਕ ਜੇ।
ਅੱਛਾ,
ਤੇ ਗਾੜੀ ਤੁਸੀਂ ਦੱਸ ਦਿਓ ਕਿੰਨੇ ਦੀ ਵੇਚੀ।
ਕਰੋ ਕੁਝ ਹਿਸਾਬ ਜਿਹੜਾ ਮੁੱਲ ਦੇ ਵਿੱਚ ਹੀ ਇਹਨੂੰ ਵੀ।
95 ਦੀ ਦੇ ਦਈਏ, ਇੱਕੋ ਹੀ ਗੱਲ।
ਇੱਕੋ ਗੱਲ, 90 ਦੀ ਦੇ ਦਈਏ।
90 ਚ 500 ਛੋੜ।
ਠੀਕ ਹੈ, ਠੀਕ।
ਠੀਕ ਹੈ ਜੀ। ਕੋਈ ਮੇਰਾ ਵੀਰ ਭਰਾ ਨੰਬਰ ਫੋਨ ਲਾ ਲੇ, ਮਾਨਤਾਨ ਫੁੱਲ ਹੋਊਗਾ ਇਹਦਾ, ਫਿਰ ਵੀ ਮਾਨਤਾਨ ਪੂਰਾ ਹੋਊ।
ਅੱਛਾ, ਮਾਨਤਾਨ ਪੂਰਾ ਕਰ ਦੋਗੇ ਕਿ ਫੋਨ ਲਾਵੇ ਕੋਈ ਇੱਕ ਵਾਰੀ ਜ਼ਰੂਰ, ਜਿਹੜੇ ਵੀ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ।
ਹਾਂਜੀ
ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਹੁਣ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਹੈ, ਚੰਗੀ ਜਵਾਨ ਮੱਝ ਆ ਜਿਹੜੀ ਚੰਗੇ ਕੱਦ ਕਾਠ 'ਚ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਹਰਪੀ ਭਾਈ, ਇਹਨੂੰ ਵੀ 8 ਕੁ ਦਿਨ ਹੀ ਹੋਏ ਆ, ਇਹਦੇ ਮਗਰ ਵੀ ਕਟਾ ਹੀ ਆ।
ਅੱਛਾ, ਇਹਦੇ ਮਗਰ ਕੱਟਾ ਆ।
ਹਾਂਜੀ ਹਰਪੀ ਭਾਈ, ਦੁੱਧ ਦੇ ਦੇ ਥੱਲੇ 13-14 ਕਿਲੋ ਪੱਕਾ ਲੀਟਰ ਦਾ ਮਿਣ ਕੇ ਠੰਡਾ ਕਰਕੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ? ਤਿਆਰ ਜਿਹੜਾ। ਅੱਛਾ, ਕਿ ਦੋ ਟਾਈਮ ਚੋਲੇ ਹਨਾ?
ਹਾਂਜੀ, ਦੋ ਟਾਈਮ ਛੱਡ ਕੇ ਤਿੰਨ ਟਾਈਮ ਚੋ ਕੇ ਤਸੱਲੀ ਕਰੇ ਆਪਣੀ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਆ?
ਦੁੱਧ ਭਾਈ 16 17, 16 17 ਕਿਲੋ ਕਰਨਾ ਚਾਹੀਦਾ ਮੈਂ ਇਹਨੂੰ।
ਅੱਛਾ,
ਕੱਦ ਵਜਨ ਵੇਖੋ ਕਿਤੇ ਮੇਰੇ ਮੋਢੇ ਤੱਕ ਆਉਣ ਡਈ ਆ, ਵਜਨ ਬਹੁਤ ਤਗੜੀ ਮੈਂ ਵੱਡੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਆਹ ਬੱਚਾ ਜੀ ਜਿਹੜਾ ਇਹਦਾ, ਆਹ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ। ਤੇ ਮਿਲਕ ਵੇਨ ਵੀ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਆ। ਉਹ ਬਾਕੀ ਇੱਕ ਥੋੜੀ ਜਿਹੀ ਰਗੜ ਜਿਹੀ ਇਹਦੇ ਲੱਗੀ ਆ, ਉਹ ਛਿੱਕੜ ਆਇਆ ਉੱਤੇ ਜਿਹੜਾ।
ਉਹ ਗੱਡੀ ਤੇ ਲਾਉਣ ਲੱਗੇ ਮਾੜਾ ਜਿਹਾ ਸਿੱਲੀ ਗਈ।
ਬਾਕੀ ਪੂਰੀ ਜਵਾਨ ਮੱਝ ਆ ਜਿਹੜੀ, ਮੱਝਾਂ ਦੇ ਹਿਸਾਬ ਨਾਲ ਸਾਈਜ਼ ਜਿਹੜਾ ਪੂਰਾ ਫੁੱਲ ਆ। ਬਾਕੀ ਜੇ ਟਾਈਮ ਜਿਸ ਤਰ੍ਹਾਂ ਅੱਗੇ ਵੀ ਬੇਨਤੀ ਕੀਤੀ ਸੀ ਆਪਾਂ ਕਿ ਦੁਪਹਿਰ ਦਾ ਵਾ, ਸ਼ਾਮ ਤੱਕ ਜਿਹੜਾ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪੀ ਭਾਈ, ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਵਾ।
ਹਾਂ, ਕੋਈ ਮੇਰਾ ਵੀਰ ਭਰਾ ਫੋਨ ਕਰੇ, ਮੋੜਦਾ ਨਹੀਂ, ਦੇ ਕੇ ਤੋਰੂੰਗਾ ਮੈਂ।
ਠੀਕ ਆ, ਠੀਕ ਆ। ਕੋਈ ਚਾਹਵਾਨ ਫੋਨ ਕਰੇ ਇੱਕ ਵਾਰੀ ਹਨਾ, ਕੋਈ ਮੱਝ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਤੁਸੀਂ ਵੀ ਉਸ ਹਿਸਾਬ ਨਾਲ ਦੇ ਦਿਓਗੇ।
ਝੋਟੀ ਚ ਇਹ ਤੀਸਰੇ ਸੂਏ ਸੂਈ। ਹਾਂਜੀ ਹਾਂਜੀ ਹਾਂਜੀ, ਮੱਝ ਦੇ ਹਿਸਾਬ ਨਾਲ ਮੁੱਲ ਲਾ ਲੇ, ਉਸ ਹਿਸਾਬ ਦੇ ਦਾਂਗੇ, ਦੇ ਦਾਂਗੇ।
ਠੀਕ ਆ। ਤੇ ਹੁਣ ਆ ਗਈ ਗਾਂ ਇੱਕ ਆਪਣੇ ਕੋਲ ਐਂਡ ਤੇ, ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਹਾਂਜੀ, ਇਹ ਬੱਚੇ ਤੋਂ ਬਗੈਰ ਹਰਪੀ ਭਾਜੀ, ਇਹਦੇ ਲਈ ਦੁੱਧ 9 ਕਿਲੋ ਹੈ ਜੀ, ਐ ਵੇਲੇ 9 ਕਿਲੋ ਦੁੱਧ ਪੱਕਾ ਲੀਟਰ ਦਾ 9 ਕਿਲੋ ਦੁੱਧ।
ਤੇ ਇਹਦੇ ਕੋਲ ਦੁੱਧ? ਅੱਛਾ, ਹੈਗਾ ਪੱਕਾ ਦੁੱਧ? ਤੋਰਦਾ ਫਿਰ ਇਹਨਾਂ ਇੱਕ ਵਾਰੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਵੀਰ, ਮੁੱਲ ਜਾਇਜ਼ ਹੀ ਆ।
ਕਿੰਨਾ ਕੁ?
16,000 ਰੁਪਏ। ਇੱਕੋ ਹੀ ਮੁੱਲ ਬਸ, ਨਾ ਵੱਧ ਨਾ ਘੱਟ।
16,000 ਹੈ। ਅੱਛਾ, ਪੱਕਾ ਫਿਕਸ ਹੀ ਕਰਤਾ ਕਿ?
ਹਾਂ, ਪੱਕਾ ਫਿਕਸ 16,000 ਰੁਪਏ। ਹਾਂਜੀ, ਗਾੜੀ ਕਰ ਲਾਂਗੇ ਜੇ ਕੋਈ ਗਾਹਕ ਵੀਰ ਮੇਰਾ ਫੋਨ ਕਰੇ, ਵੱਧ ਘੱਟ ਕਰ ਲਾਂਗੇ, ਮਾਣ ਤਾਨ ਕਰਾਂਗੇ।
ਠੀਕ ਆ। ਚਲੋ ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਹਾਂਜੀ
ਤੇ ਬਾਕੀ ਇਹ ਆ ਵੀ ਮੱਝਾਂ ਜਿਹੜੀਆਂ ਸੂਈਆਂ ਵਾ, ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖੜੋ ਆਪਣੀ ਗਰੰਟੀ ਤੇ।
ਹਾਂਜੀ ਹਾਂਜੀ, ਚਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਹਾਂਜੀ।
ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ।